ਹਾਂਜੀ, ਕੀ ਹਾਲ ਚਾਲ ਨੇ ਜੀ ਦੋਸਤੋ? ਆਸ ਕਰਦੇ ਹਾਂ ਠੀਕ ਹੋਵੋਗੇ। ਇੱਕ ਅੱਜ ਕਿਤਾਬ ਦੇ ਵਿੱਚੋਂ ਲੈ ਕੇ ਆਏ ਹਾਂ ਰੋਗਨ ਨਾਮਰਦੀ, ਬਹੁਤ ਹੀ ਪੁਰਾਣੀ ਕਿਤਾਬ ਹੈ। ਤਜਰਬੇ ਸਾਰੇ ਹੋਏ ਹੋਏ ਨੇ ਨੁਸਖਿਆਂ ਦੇ, ਰਿਜ਼ਲਟ ਸਾਰਿਆਂ ਦੇ ਮਿਲੇ ਹੋਏ ਨੇ। ਇਹ ਨੁਸਖਾ ਰੋਗਨ, ਇਹ ਰੋਗਨ ਵਰਤਣ ਦੇ ਨਾਲ ਇੰਦਰੀ ਸਿੱਧੀ ਹੋ ਜਾਵੇਗੀ ਅਤੇ ਤਾਕਤ ਭਰ ਆਵੇਗੀ। ਇਹ ਰੋਗਨ ਵੈਦ ਜੀ ਦੇ ਕਈ ਸਾਲਾਂ ਦੇ ਤਜਰਬੇ ਵਿੱਚੋਂ ਆ ਚੁੱਕਾ ਹੈ। ਇਸ ਤੋਂ ਕਈ ਲੋਕ ਫਾਇਦਾ ਉਠਾ ਚੁੱਕੇ ਹਨ। ਰਾਤ ਨੂੰ ਸੌਣ ਵੇਲੇ ਮਸਾਜ ਕਰਨੀ ਹੈ ਜਾਂ ਪਾਨ ਜਾਂ ਬੋਹੜ ਦੇ ਪੱਤੇ ਨਾਲ ਲਪੇਟ ਕੇ ਇੰਦਰੀ ਨੂੰ ਉੱਪਰ ਨੂੰ ਕਰਕੇ ਲੰਗੋਟੀ ਕੱਸ ਲੈਣੀ ਹੈ। ਮੰਨ ਲਓ ਹੁਣ ਤਾਂ ਅੰਡਰਵੀਅਰ ਆ ਗਏ, ਟਾਈਟੀ ਪਾ ਲਓ, ਹੈ ਨਾ, ਅਤੇ ਸਵੇਰੇ ਗਰਮ ਪਾਣੀ ਨਾਲ ਧੋਵੋ। ਭਗਵਾਨ ਦੀ ਕਿਰਪਾ ਨਾਲ ਹਫ਼ਤੇ ਦੇ ਅੰਦਰ ਅੰਦਰ ਫਾਇਦਾ ਹੋਵੇਗਾ। ਅੰਦਰ ਖਾਣ ਲਈ ਤੁਸੀਂ ਨੁਸਖਾ ਜ਼ਰੂਰ ਵਰਤਣਾ। ਅਤੇ ਇਹਦੇ ਵਿੱਚ ਤੁਸੀਂ ਨੇ ਪਾਉਣਾ ਜੀ ਬਰਗ ਧਤੂਰਾ 1 ਤੋਲਾ, ਬਰਗ ਅੰਕ 1 ਤੋਲਾ, ਸਿੰਗਰ ਰੂਮੀ, ਜਵੱਤਰੀ, ਜ਼ਾਫਰਾਨ, ਅਫਿਊਨ ਤੋਲਾ, ਹਰਮਲ ਤੋਲਾ, ਰਤਕਾ, ਠੀਕ ਹੈ ਜੀ, ਰੋਗਨ ਸੀਰਾਨ। ਇਹਨਾਂ ਦਵਾਈਆਂ ਨੂੰ ਮੁੱਠੀ ਭਰ ਅੱਗ 'ਤੇ, ਇਹ ਜਿਹੜਾ ਤੇਲ ਇਹਦੇ ਵਿੱਚ ਤੁਸੀਂ ਨੇ ਪਾਉਣਾ 20, ਠੀਕ ਹੈ ਜੀ, 20 ਤੋਲੇ, ਮੰਨ ਲਓ 200, 250, 250 ਗ੍ਰਾਮ ਪਾ ਲਿਓ। ਮੁੱਠੀ ਅੱਗ 'ਤੇ ਧਰ ਕੇ, ਠੀਕ ਹੈ, ਥੋੜ੍ਹੇ ਚਿਰ ਬਾਅਦ ਲਾਹ ਕੇ ਪੁਣ ਕੇ, ਮੰਨ ਲਓ ਥੋੜ੍ਹਾ ਜਿਹਾ ਪਕਾਓ ਤੇਲ ਨੂੰ। ਮੰਨ ਲਓ ਜਦੋਂ 250 ਗ੍ਰਾਮ ਤੇਲ ਪਾਇਆ, ਮੰਨ ਲਓ ਜਦੋਂ 200 ਗ੍ਰਾਮ ਰਹਿ ਜੇ, ਬਿਲਕੁਲ ਹੀ ਮਿੱਠੀ ਮਿੱਠੀ ਅੱਗ 'ਤੇ, ਅਤੇ ਲਾਹ ਕੇ ਪੁਣ ਕੇ ਰੱਖ ਲਵੋ। ਬਸ ਰੋਗਨ ਤੁਹਾਡਾ ਤਿਆਰ ਹੈ। ਵਰਤਣ ਦੀ ਵਿਧੀ ਆਹ ਹੈ, ਠੀਕ ਹੈ। ਇੱਕ ਵਾਰ ਦੁਬਾਰੇ ਦੱਸ ਦੇਣਾ ਇਹਦੇ ਨਾਲ ਫਾਇਦਾ ਕੀ ਕੀ ਹੋਊ। ਇੰਦਰੀ ਟੇਢੀ ਹੈ, ਨਸਾਂ ਦੀ ਕਮਜ਼ੋਰੀ ਹੈ, ਖੂਨ ਦੀ ਸਪਲਾਈ ਨਹੀਂ ਹੁੰਦੀ, ਲਿੰਗ ਦੀ ਲੰਬਾਈ ਨਹੀਂ ਹੁੰਦੀ, ਮੋਟਾਈ ਨਹੀਂ ਹੁੰਦੀ, ਠੀਕ ਹੈ। ਇਹ ਆਪਾਂ ਵਰਤਿਆ, ਹੋਰ ਆਪਣੇ ਜਿੰਨੇ ਵੀ ਪੁਰਾਣੇ ਵੈਦ ਸੀ ਉਹਨਾਂ ਨੇ ਵਰਤਿਆ, ਠੀਕ ਹੈ। ਮੰਨ ਲਓ ਰਿਜ਼ਲਟ ਬਹੁਤ ਵਧੀਆ ਹੈ, ਠੀਕ ਹੈ ਜੀ। ਇਹਨੂੰ ਰਾਤ ਨੂੰ ਸੌਣ ਵੇਲੇ ਮਸਾਜ ਕਰਨੀ ਹੈ, ਠੀਕ ਹੈ। ਪਾਨ ਜਾਂ ਬੋਹੜ ਦੇ ਪੱਤੇ ਨਾਲ ਇੰਦਰੀ ਨੂੰ ਲਪੇਟ ਕੇ ਉੱਪਰ ਦੀ ਕੱਪੜਾ ਬੰਨ੍ਹ ਲਓ, ਉੱਪਰ ਨੂੰ ਕਰਕੇ ਟਾਈਟੀ ਪਾ ਲਓ, ਸਵੇਰੇ ਗਰਮ ਪਾਣੀ ਨਾਲ ਧੋ ਲਵੋ। ਭਗਵਾਨ ਦੀ ਕਿਰਪਾ ਨਾਲ ਇੱਕ ਹਫ਼ਤੇ ਦੇ ਅੰਦਰ ਅੰਦਰ ਫਾਇਦਾ ਹੋਊਗਾ, ਠੀਕ ਹੈ ਜੀ। ਰਿਜ਼ਲਟ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਅੱਗੇ ਇਸ ਕਿਤਾਬ ਦੇ ਵਿੱਚੋਂ ਹੋਰ ਨੁਸਖੇ ਲੈ ਕੇ ਆਵਾਂਗੇ ਡਿਟੇਲ ਦੇ ਵਿੱਚ। ਆਪਣਾ YouTube channel subscribe ਜ਼ਰੂਰ ਕਰ ਲਿਓ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਆਪਣਾ ਨਾਲ ਹੀ ਤੁਸੀਂ ਫੇਸਬੁੱਕ ਪੇਜ ਉਹ ਵੀ ਜ਼ਰੂਰ ਫੋਲੋ ਕਰੋ, ਤਾਂ ਕਿ ਤੁਹਾਡੀ ਕਚਹਿਰੀ 'ਚ ਆਪਾਂ ਇਹੋ ਜਿਹੇ ਨੁਸਖੇ ਲੈ ਕੇ ਆਈਏ। ਆਪਣੇ ਕੋਲ ਇਹੋ ਇਹੋ ਜਿਹੇ ਗ੍ਰੰਥ ਪਏ ਨੇ ਜਿਹੜੇ ਮਾਰਕੀਟ ਦੇ ਵਿੱਚ ਮਿਲਣੇ ਬਹੁਤ ਮੁਸ਼ਕਲ ਨੇ, ਠੀਕ ਹੈ ਜੀ। ਦੂਜੀ ਗੱਲ, ਉਹਨਾਂ ਵਿੱਚੋਂ ਤੁਹਾਨੂੰ ਕੱਲਾ ਕੱਲਾ ਜਿਹੜਾ ਵਰਤਿਆ ਹੋਇਆ ਉਹ ਨੁਸਖਾ ਦੱਸਾਂਗੇ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।